ਹਾਂਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਦੋ ਘਟਨਾਵਾਂ ਦੇ ਬਾਰੇ, ਦੋ ਅਜਿਹੀਆਂ ਘਟਨਾਵਾਂ ਜੋ ਕਿ ਅਲੱਗ-ਅਲੱਗ ਸਮੇਂ ਦੇ ਉੱਪਰ ਵਾਪਰੀਆਂ ਤੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵਾਪਰੀਆਂ, ਪਰ ਇਹਨਾਂ ਦੋਨਾਂ ਘਟਨਾਵਾਂ ਦੇ ਵਿੱਚ ਇੱਕ ਚੀਜ਼ ਕਾਮਨ ਸੀ, ਉਹ ਸੀ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਕੇ ਰੱਖ ਦੇਣਾ। ਇੱਕ ਘਟਨਾ ਜੋ ਕਿ ਯੂਪੀ ਦੇ ਵਿੱਚ ਵਾਪਰੀ, ਜਿਸ ਦੇ ਵਿੱਚ ਇੱਕ ਮਾਂ ਧੀ ਦੀ ਕਹਾਣੀ ਹੈ, ਤੇ ਇੱਕ ਘਟਨਾ ਜੋ ਕਿ ਮਹਾਰਾਸ਼ਟਰ ਦੇ ਵਿੱਚ ਵਾਪਰੀ, ਉਸ ਦੇ ਵਿੱਚ ਇੱਕ ਮਾਂ ਪੁੱਤ ਦੀ ਕਹਾਣੀ ਹੈ। ਇਹ ਦੋਨੇ ਘਟਨਾਵਾਂ ਨੂੰ ਜਦੋਂ ਆਪਾਂ ਇਕੱਠਾ ਦੇਖਦੇ ਹਾਂ ਨਾ, ਤਾਂ ਫਿਰ ਲੱਗਦਾ ਕਿ ਜਿਹੜੀ ਇਨਸਾਨੀਅਤ ਆ ਉਹ ਬਿਲਕੁਲ ਮਰ ਚੁੱਕੀ ਆ, ਜਿਹੜਾ ਰਿਸ਼ਤਿਆਂ ਦਾ ਉਹ ਘਾਣ ਹੋ ਚੁੱਕਿਆ ਹੈ, ਬਿਲਕੁਲ ਹੀ ਰਿਸ਼ਤੇ ਖਤਮ ਹੋ ਚੁੱਕੇ ਨੇ। ਇਹਨਾਂ ਘਟਨਾਵਾਂ ਦੇ ਵਿੱਚੋਂ ਜਿਹੜੀ ਯੂਪੀ ਵਾਲੀ ਘਟਨਾ, ਉਹ ਤਾਂ ਹਾਲ ਹੀ ਦੇ ਵਿੱਚ ਵਾਪਰੀ, ਪਿਛਲੇ ਮਹੀਨੇ ਸਤੰਬਰ ਦੇ ਮਹੀਨੇ ਦੇ ਵਿੱਚ 29 28 ਤਰੀਕ ਦੇ ਵਿੱਚ ਵਿੱਚ ਵਾਪਰੀ, ਤੇ ਜਿਹੜੀ ਦੂਜੀ ਘਟਨਾ ਉਹ 2017 ਦੇ ਵਿੱਚ ਵਾਪਰੀ ਸੀ, ਪਰ ਉਸ ਦਾ ਜਿਹੜਾ ਫੈਸਲਾ, ਜੋ ਕਿ ਜਿਹੜਾ ਉਸ ਦਾ ਕੇਸ ਚੱਲ ਰਿਹਾ ਸੀ, ਉਸ ਦੇ ਵਿੱਚ ਜਿਹੜੀ ਸਜ਼ਾ ਆ ਉਹ ਹੁਣ ਹੋਈ ਆ। ਇਸ ਕਰਕੇ ਇਹ ਘਟਨਾਵਾਂ ਦੋਹੇ ਆਪਾਂ ਇਕੱਠੀਆਂ ਲੈ ਕੇ ਆਏ ਹਾਂ। ਤੁਹਾਨੂੰ ਇੱਕ ਗੁਜ਼ਾਰਿਸ਼ ਹੈ ਕਿ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਦੇ ਐਂਡ ਦੇ ਉੱਤੇ ਜਾ ਕੇ ਤੁਹਾਡੇ ਕੀ ਵਿਚਾਰ ਨੇ ਇਹਨਾਂ ਦੋਨੇ ਘਟਨਾਵਾਂ ਦੇ ਬਾਰੇ, ਉਹ ਸਾਨੂੰ ਜ਼ਰੂਰ ਦੱਸਿਓ। ਤੁਸੀਂ ਇਹਨਾਂ ਦੇ ਬਾਰੇ ਕੀ ਸੋਚਦੇ ਹੋ? ਜੇਕਰ ਤੁਸੀਂ channel ਦੇ ਉੱਤੇ ਨਵੇਂ ਆਏ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਦਾ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਕਿ ਅੱਗੇ ਤੋਂ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਅਸੀਂ ਇਦਾਂ ਹੀ ਹੋਰ ਵਧੀਆ ਵਧੀਆ ਕੰਟੈਂਟ, ਸਾਫ਼ ਸੁਥਰਾ ਕੰਟੈਂਟ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ ਤੇ ਤੁਸੀਂ ਇਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ। ਆਪਾਂ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਉਸ ਘਟਨਾ ਦੇ ਬਾਰੇ ਜੋ ਕਿ ਹਾਲ ਹੀ ਦੇ ਵਿੱਚ ਪਿਛਲੇ ਮਹੀਨੇ ਦੇ ਵਿੱਚ ਵਾਪਰੀ, ਜੋ ਯੂਪੀ ਦੇ ਵਿੱਚ ਵਾਪਰੀ। ਯੂਪੀ ਦੇ ਵਿੱਚ ਇੱਕ ਥਾਣਾ ਆ ਪਰਸਪੁਰ, ਉਸ ਦੇ ਅਧੀਨ ਪੈਂਦਾ ਇੱਕ ਪਿੰਡ ਅਬਈਪੁਰ। ਅਬਈਪੁਰ ਦੇ ਵਿੱਚ ਇੱਕ ਔਰਤ ਆ ਜਿਸ ਦਾ ਨਾਮ ਆ ਜਗਮਤੀ। ਜਗਮਤੀ ਰਾਤ ਨੂੰ ਆਪਣੇ ਘਰ ਦੇ ਵਿੱਚ ਸੁੱਤੀ ਪਈ ਸੀ ਤੇ ਤਰੀਕ ਸੀ 28 ਸਤੰਬਰ। ਅਸਲ ਦੇ ਵਿੱਚ ਹੈਗੀ ਸੀ 28 ਤੇ 29 ਸਤੰਬਰ ਦੇ ਵਿਚਾਲੇ ਵਾਲੀ ਰਾਤ। ਉਹ ਆਪਣੇ ਘਰ ਦੇ ਵਿੱਚ ਸੁੱਤੀ ਪਈ ਆ, ਉਸ ਦੇ ਨਾਲ ਇੱਕ ਉਹਦੀ 8 ਮਹੀਨੇ ਦੀ ਛੋਟੀ ਜਿਹੀ ਧੀ ਸੁੱਤੀ ਪਈ ਆ, ਇੱਕੇ ਮੰਜੇ ਦੇ ਉੱਤੇ ਸੁੱਤੀਆਂ ਨੇ। ਤੇ ਰਾਤ ਨੂੰ ਅੱਧੀ ਕੁ ਰਾਤ ਜਿਹੜੀ ਜਗਮਤੀ ਹੈ ਉਹਦੀ ਜਾਗ ਖੁੱਲ੍ਹਦੀ ਹੈ, ਉਹਦੀ ਨੀਂਦ ਖੁੱਲ੍ਹਦੀ ਹੈ। ਜਦੋਂ ਉਹਦੀ ਨੀਂਦ ਖੁੱਲ੍ਹਦੀ ਹੈ, ਉਹ ਦੇਖਦੀ ਹੈ ਕਿ ਜਿਹੜੀ ਉਹਦੀ 8 ਮਹੀਨੇ ਦੀ ਛੋਟੀ ਜਿਹੀ ਬੱਚੀ ਸੀ ਉਹ ਉੱਥੋਂ ਗਾਇਬ ਆ, ਉਹ ਬਿਸਤਰ ਦੇ ਉੱਤੇ ਨਹੀਂ ਹੁੰਦੀ। ਤਾਂ ਉਹ ਪਹਿਲਾਂ ਤਾਂ ਨੀਚੇ ਦੇਖਦੀ ਹੈ ਕਿ ਸ਼ਾਇਦ ਉਹ ਮੰਜੇ ਤੋਂ ਨੀਚੇ ਨਾ ਡਿੱਗ ਗਈ ਹੋਵੇ, ਪਰ ਜਦੋਂ ਉਹਨੂੰ ਉੱਥੇ ਵੀ ਨਹੀਂ ਮਿਲਦੀ ਤਾਂ ਫਿਰ ਉਹ ਸਾਰੇ ਘਰ ਦੇ ਵਿੱਚ ਲੱਭਣਾ ਸ਼ੁਰੂ ਕਰਦੀ ਹੈ। ਸਾਰੇ ਘਰ ਦੇ ਵਿੱਚ ਦੇਖਦੀ ਹੈ, ਜਦੋਂ ਉਹਨੂੰ ਕਿਤੇ ਵੀ ਆਪਣੀ ਧੀ ਦਾ ਪਤਾ ਨਹੀਂ ਲੱਗਦਾ ਤਾਂ ਫਿਰ ਉਹ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰਦੀ ਹੈ, ਉੱਚੀ ਉੱਚੀ ਚੀਕਾਂ ਮਾਰ ਕੇ ਆਲੇ ਦੁਆਲੇ ਦੇ ਆਂਢੀਆਂ ਗੁਆਂਢੀਆਂ ਨੂੰ ਸੱਦਣਾ ਸ਼ੁਰੂ ਕਰਦੀ ਹੈ। ਹੁਣ ਆਲੇ ਦੁਆਲੇ ਦੇ ਜਿਹੜੇ ਆਂਢੀ ਗੁਆਂਢੀ ਸੀਗੇ ਉਹ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਸੀ, ਨੇੜੇ ਦੇ ਪਰਿਵਾਰ ਦੇ ਮੈਂਬਰ ਹੀ ਸੀਗੇ, ਤੇ ਉਹ ਵੀ ਫਟਾਫਟ ਉੱਥੇ ਆਉਂਦੇ ਆ, ਉਹਨੂੰ ਪੁੱਛਦੇ ਆ ਕਿ ਤੂੰ ਚੀਕਾਂ ਕਿਉਂ ਮਾਰਦੀ ਹੈ? ਤਾਂ ਉਹ ਦੱਸਦੀ ਹੈ ਕਿ ਜਿਹੜੀ ਮੇਰੀ ਛੋਟੀ ਜਿਹੀ ਧੀ ਆ 8 ਮਹੀਨਿਆਂ ਦੀ, ਉਹ ਘਰ ਦੇ ਵਿੱਚੋਂ ਗਾਇਬ ਹੋ ਗਈ।
ਤਾਂ ਸਾਰੇ ਇਹ ਗੱਲ ਸੁਣ ਕੇ ਇੱਕ ਵਾਰ ਤਾਂ ਹੈਰਾਨ ਹੁੰਦੇ ਆ, ਤਾਂ ਉਸ ਤੋਂ ਬਾਅਦ ਉਹ ਲੱਭਣਾ ਸ਼ੁਰੂ ਕਰਦੇ ਆ। ਜਦੋਂ ਕਿਤੇ ਵੀ ਨਹੀਂ ਲੱਭਦੀ ਤਾਂ ਉਹ ਸੋਚਦੇ ਆ ਕਿ ਸ਼ਾਇਦ ਕੋਈ ਜੰਗਲੀ ਜਾਨਵਰ ਆ ਜਿਹੜਾ ਉਸ ਛੋਟੀ ਜਿਹੀ ਬੱਚੀ ਨੂੰ ਚੱਕ ਕੇ ਲੈ ਗਿਆ, ਕਿਉਂਕਿ ਜਿਹੜਾ ਉਹ ਪਿੰਡ ਸੀਗਾ ਉਹਦੇ ਆਲੇ ਦੁਆਲੇ ਜੰਗਲ ਸੀ। ਯੂਪੀ ਦੇ ਵਿੱਚ ਕਾਫੀ ਜ਼ਿਆਦਾ ਜੰਗਲੀ ਏਰੀਆ ਪਾਇਆ ਜਾਂਦਾ ਤੇ ਜੰਗਲੀ ਏਰੀਏ ਦੇ ਵਿੱਚ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਜੰਗਲੀ ਜਾਨਵਰਾਂ ਦਾ ਆਉਣਾ ਜਾਣਾ ਆਮ ਹੀ ਲੱਗਿਆ ਰਹਿੰਦਾ। ਤਾਂ ਇਸ ਦੇ ਤਹਿਤ ਹੀ ਹੁਣ ਉਹਨਾਂ ਨੂੰ ਲੱਗਿਆ ਕਿ ਜਿਹੜੀ ਛੋਟੀ ਜਿਹੀ ਬੱਚੀ ਹੈ ਉਹਨੂੰ ਸ਼ਾਇਦ ਕੋਈ ਜੰਗਲੀ ਜਾਨਵਰ ਚੱਕ ਕੇ ਲੈ ਗਿਆ। ਤਾਂ ਇਸ ਤੋਂ ਬਾਅਦ ਹੁਣ ਉਹ ਪੁਲਿਸ ਨੂੰ ਫੋਨ ਕਰਦੇ ਆ ਤੇ ਪਰਸਪੁਰ ਥਾਣੇ ਦੀ ਪੁਲਿਸ ਆ ਜਿਹੜੀ ਹੁਣ ਮੌਕੇ ਤੇ ਪਹੁੰਚਦੀ ਹੈ। ਪੁਲਿਸ ਆ ਕੇ ਹੁਣ ਪੁੱਛਗਿੱਛ ਸ਼ੁਰੂ ਕਰਦੀ ਹੈ। ਪੁੱਛਗਿੱਛ ਦੇ ਵਿੱਚ ਪਤਾ ਲੱਗਦਾ ਕਿ ਘਰ ਦੇ ਦੱਸਦੇ ਆ ਕਿ ਸਾਨੂੰ ਸ਼ੱਕ ਹੈ ਕਿ ਜਿਹੜੀ ਉਹ ਛੋਟੀ ਜਿਹੀ ਬੱਚੀ ਹੈ ਉਹਨੂੰ ਕੋਈ ਜੰਗਲੀ ਜਾਨਵਰ ਚੱਕ ਕੇ ਲੈ ਗਿਆ। ਜਦੋਂ ਹੁਣ ਪੁਲਿਸ ਇਹ ਗੱਲ ਸੁਣਦੀ ਹੈ ਤਾਂ ਹੁਣ ਫੋਰੈਸਟ ਦੀ ਜਿਹੜੀ ਟੀਮ ਹੁੰਦੀ ਹੈ, ਫੋਰੈਸਟ ਗਾਰਡਸ ਵਗੈਰਾ, ਉਹਨਾਂ ਨੂੰ ਜਿਹੜਾ ਸੂਚਿਤ ਕੀਤਾ ਜਾਂਦਾ, ਉਹਨਾਂ ਦੇ ਨਾਲ ਸੰਪਰਕ ਕੀਤਾ ਜਾਂਦਾ ਤੇ ਫਿਰ ਹੁਣ ਫੋਰੈਸਟ ਦੀ ਟੀਮ ਵੀ ਆ ਜਾਂਦੀ ਹੈ ਤੇ ਪੁਲਿਸ ਦੀ ਟੀਮ ਵੀ ਹੁੰਦੀ ਹੈ। ਹੁਣ ਦੋਨੋਂ ਮਿਲ ਕੇ ਜਿਹੜੀਆਂ ਟੀਮਾਂ ਨੇ ਉਹ ਜੰਗਲ ਦੇ ਵਿੱਚ ਸਰਚ ਸ਼ੁਰੂ ਕਰ ਦਿੰਦੀਆਂ ਨੇ। ਹੁਣ ਰਾਤ ਦਾ ਸਮਾਂ ਸੀਗਾ, 28 ਅਤੇ 29 ਸਤੰਬਰ ਦੀ ਰਾਤ ਸੀ। ਰਾਤ ਨੂੰ ਤਾਂ ਉਹਨਾਂ ਨੂੰ ਕੁਝ ਮਿਲਦਾ ਨਹੀਂ। ਅਗਲੀ ਸਵੇਰ ਹੋ ਜਾਂਦੀ ਹੈ, 29 ਦਾ ਦਿਨ ਚੜ੍ਹਦਾ। 29 ਦੇ ਦਿਨ ਦੇ ਵਿੱਚ ਵੀ ਸਾਰਾ ਦਿਨ ਸਰਚ ਚੱਲਦੀ ਰਹਿੰਦੀ ਹੈ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਹੁਣ ਟਾਈਮ ਆ ਜਾਂਦਾ 30 ਸਤੰਬਰ ਦਾ। ਹੁਣ 30 ਸਤੰਬਰ ਆ ਗਈ, 2 ਦਿਨ ਹੋ ਗਏ ਉਹਨਾਂ ਨੂੰ ਲੱਭਦਿਆਂ ਨੂੰ, ਪਰ ਉਹਨਾਂ ਨੂੰ ਮਿਲਿਆ ਕੁਝ ਨਹੀਂ। ਤਾਂ ਫਿਰ ਹੁਣ ਜਿਹੜੇ ਫੋਰੈਸਟ ਵਾਲੇ ਨੇ ਉਹ ਦੱਸਦੇ ਆ ਕਿ ਸਾਨੂੰ ਕੋਈ ਵੀ ਜੰਗਲੀ ਜਾਨਵਰ ਦਾ ਕੋਈ ਸੰਕੇਤ ਨਹੀਂ ਮਿਲਿਆ, ਨਾ ਹੀ ਸਾਨੂੰ ਕੋਈ ਇਦਾਂ ਲੱਗਿਆ ਕਿ ਜੰਗਲੀ ਜਾਨਵਰ ਇਸ ਪਿੰਡ ਦੇ ਵਿੱਚ ਆਇਆ ਹੋਵੇ। ਕਿਉਂਕਿ ਜਿਹੜੇ ਫੋਰੈਸਟ ਡਿਪਾਰਟਮੈਂਟ ਵਾਲੇ ਲੋਕ ਹੁੰਦੇ ਆ ਉਹਨਾਂ ਨੂੰ ਬੜੀ ਜਾਂਚ ਹੁੰਦੀ ਹੈ, ਉਹ ਪੈੜਾਂ ਵਗੈਰਾ ਦੇਖ ਕੇ ਹੀ ਪਤਾ ਲਾ ਲੈਂਦੇ ਆ ਕਿ ਕੋਈ ਜੰਗਲੀ ਜਾਨਵਰ ਆਇਆ ਜਾਂ ਨਹੀਂ। ਤੇ ਹੁਣ ਉਹ ਦੱਸਦੇ ਆ ਕਿ ਸਾਨੂੰ ਲੱਗ ਰਿਹਾ ਕਿ ਇੱਥੇ ਜੰਗਲੀ ਜਾਨਵਰ ਵਗੈਰਾ ਆਇਆ ਹੀ ਨਹੀਂ, ਇੱਥੇ ਜਿਹੜਾ ਮਾਮਲਾ ਕੁਝ ਹੋਰ ਹੈ। ਤਾਂ ਹੁਣ ਪੁਲਿਸ ਆ ਜਿਹੜੀ ਉਹ ਪਿੰਡ ਦੇ ਵਿੱਚ ਹੀ ਸਰਚ ਕਰਨੀ ਸ਼ੁਰੂ ਕਰਦੀ ਹੈ। ਉਹ ਪਿੰਡ ਦੇ ਵਿੱਚੋਂ ਲੋਕਾਂ ਤੋਂ ਸੂਹ ਲੈਣੀ ਸ਼ੁਰੂ ਕਰਦੇ ਆ ਕਿ ਇਹਨਾਂ ਦੇ ਕਿਸੇ ਨਾਲ ਦੁਸ਼ਮਣੀ ਹੋਵੇ ਜਾਂ ਕੋਈ ਬੱਚੇ ਨੂੰ ਚੱਕ ਕੇ ਨਾ ਲੈ ਗਿਆ ਹੋਵੇ, ਇਦਾਂ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਹੁਣ ਪੁਲਿਸ ਪਿੰਡ ਦੇ ਵਿੱਚ ਵੀ ਸਰਚ ਕਰਦੀ ਹੈ। ਹੁਣ ਜਦੋਂ ਪੁਲਿਸ ਸਰਚ ਕਰ ਰਹੀ ਸੀ, ਸਾਰੇ ਪਿੰਡ ਦੇ ਵਿੱਚ ਕਰ ਰਹੀ ਸੀ, ਤਾਂ ਨਾਲ ਦੀ ਨਾਲ ਉਹਨਾਂ ਦੇ ਘਰ ਦੇ ਵਿੱਚ ਵੀ ਸਰਚ ਕੀਤੀ ਜਾਂਦੀ ਹੈ। ਹੁਣ ਘਰ ਦਾ ਆਲਾ ਦੁਆਲਾ ਚੈੱਕ ਕਰ ਰਹੀ ਹੈ ਪੁਲਿਸ ਤਾਂ ਕਿ ਉੱਥੋਂ ਕੋਈ ਸੁਰਾਗ ਮਿਲ ਸਕੇ। ਹੁਣ ਪੁਲਿਸ ਨੂੰ ਕਾਮਯਾਬੀ ਉਦੋਂ ਮਿਲਦੀ ਆ ਜਦੋਂ ਪੁਲਿਸ ਧਿਆਨ ਨਾਲ ਦੇਖਦੀ ਹੈ ਕਿ ਜਿਹੜਾ ਉੱਥੇ ਸੈਪਟਿਕ ਟੈਂਕ ਸੀ ਉਹਨਾਂ ਦੇ ਘਰ ਦੀ ਬੈਕ ਸਾਈਡ ਤੇ, ਜੋ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਟਾਇਲਟ ਵਾਲਾ ਗੰਦਗੀ ਵਾਲਾ ਟੈਂਕ ਹੁੰਦਾ, ਉਹ ਟੈਂਕ ਦੇ ਉੱਤੇ ਜਿਹੜਾ ਢੱਕਣ ਸੀ, ਪੁਲਿਸ ਨੂੰ ਲੱਗਿਆ ਕਿ ਇਹ ਢੱਕਣ ਕਿਸੇ ਨੇ ਦੁਬਾਰਾ ਤੋਂ ਰੱਖਿਆ ਹੋਇਆ ਇੱਥੋਂ ਇੱਕ ਵਾਰ ਚੱਕ ਕੇ, ਕਿਉਂਕਿ ਉਸ ਢੱਕਣ ਦੇ ਆਲੇ ਦੁਆਲੇ ਜਿਹੜਾ ਵੀ ਘਾਹ ਜੰਮਿਆ ਸੀ ਉਹ ਆਲੇ ਦੁਆਲੇ ਤਾਂ ਪੁਰਾਣਾ ਸੀਗਾ ਤੇ ਜਿਹੜਾ ਉੱਥੇ ਸੀਗਾ ਉਹ ਇਦਾਂ ਲੱਗਦਾ ਸੀ ਕਿ ਉੱਥੋਂ ਘਾਹ ਜਿਹਾ ਹਟਿਆ ਹੋਇਆ। ਕਿਉਂਕਿ ਜਦੋਂ ਪੁਰਾਣਾ ਘਾਹ ਆਪਾਂ ਦੇਖੀਏ, ਪੁਰਾਣੇ ਸਮੇਂ ਦਾ ਘਾਹ ਜੰਮਿਆ ਹੁੰਦਾ, ਉੱਥੋਂ ਕੋਈ ਚੀਜ਼ ਹਟਾ ਕੇ ਦੁਬਾਰਾ ਰੱਖਦੇ ਹਾਂ ਤਾਂ ਉੱਥੇ ਸਾਫ਼ ਪਤਾ ਲੱਗਦਾ ਰਹਿੰਦਾ ਕਿ ਇੱਥੋਂ ਚੀਜ਼ ਹਟਾਈ ਗਈ ਹੈ। ਤਾਂ ਹੁਣ ਪੁਲਿਸ ਨੂੰ ਲੱਗਦਾ ਕਿ ਇਹ ਢੱਕਣ ਆ ਜਿਹੜਾ ਦੁਬਾਰਾ ਰੱਖਿਆ ਗਿਆ, ਇਸ ਕਰਕੇ ਹੁਣ ਪੁਲਿਸ ਜਿਹੜਾ ਉਸ ਟੈਂਕ ਨੂੰ ਖੋਲ੍ਹਦੀ ਆ। ਟੈਂਕ ਨੂੰ ਖੋਲ੍ਹ ਕੇ ਵਿੱਚ ਜਦੋਂ ਝਾਤ ਮਾਰਦੇ ਆ ਤੇ ਟੈਂਕ ਨੂੰ ਖਾਲੀ ਕਰਕੇ ਦੇਖਦੇ ਆ ਤਾਂ ਵਿੱਚੋਂ ਇੱਕ ਛੋਟੀ ਜਿਹੀ 8 ਮਹੀਨੇ ਦੀ ਬੱਚੀ ਦੀ ਲਾਸ਼ ਨਿਕਲਦੀ ਹੈ। ਜਦੋਂ ਹੁਣ ਟੈਂਕ ਦੇ ਵਿੱਚੋਂ ਲਾਸ਼ ਨਿਕਲੀ ਤਾਂ ਹਰ ਕੋਈ ਇਹ ਚੀਜ਼ ਦੇਖ ਕੇ ਹੈਰਾਨ ਸੀਗਾ। ਸਾਰੇ ਲੋਕ ਜਿਹੜੇ ਸਹਿਮ ਗਏ ਸੀ ਕਿ ਇਹ ਕੰਮ ਕਿਸ ਨੇ ਕੀਤਾ, ਇਹ ਜਿਹੜਾ ਕਾਰਵਾਈ ਆ ਜਾਂ ਕਹਿ ਦਈਏ ਇਸ ਘਟਨਾ ਨੂੰ ਜਿਹੜਾ ਅੰਜਾਮ ਆ ਉਹ ਕਿਸ ਨੇ ਦਿੱਤਾ, ਇੱਕ ਛੋਟੀ ਜਿਹੀ ਬੱਚੀ ਨਾਲ ਕਿਸੇ ਦੀ ਕੀ ਦੁਸ਼ਮਣੀ ਹੋ ਸਕਦੀ ਹੈ। ਤਾਂ ਇਹਦੇ ਚੱਲਦਿਆਂ ਹੁਣ ਪੁਲਿਸ ਘਰਦਿਆਂ ਤੋਂ ਪੁੱਛਗਿੱਛ ਕਰਦੀ ਹੈ ਤੇ ਪੁੱਛਗਿੱਛ ਦੇ ਦੌਰਾਨ ਉਹ ਪੁੱਛਦੇ ਆ ਕਿ ਕਿਸੇ ਘਰ ਦੇ ਮੈਂਬਰ ਦੀ ਕਿਸੇ ਨਾਲ ਇੱਕ ਦੂਜੇ ਨਾਲ ਲੜਾਈ ਹੋਵੇ ਜਾਂ ਫਿਰ ਕਿਸੇ ਦੀ ਇਹਨਾਂ ਦੇ ਨਾਲ ਦੁਸ਼ਮਣੀ ਹੋਵੇ, ਤਾਂ ਇਦਾਂ ਦੀ ਗੱਲਬਾਤ ਪੁੱਛਦੇ ਆ ਤਾਂ ਪੁਲਿਸ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਤਾਂ ਹੁਣ ਦੁਬਾਰਾ ਤੋਂ ਉਸ ਦੀ ਮਾਂ ਹੁੰਦੀ ਜਿਹੜੀ ਬੱਚੀ ਦੀ, ਉਹ ਤੋਂ ਦੁਬਾਰਾ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਉਹ ਤੋਂ ਜਦੋਂ ਪੁਲਿਸ ਪੁੱਛਗਿੱਛ ਕਰ ਰਹੀ ਸੀ ਤਾਂ ਪੁਲਿਸ ਨੂੰ ਲੱਗਿਆ ਕਿ ਇਹਦੇ ਬਿਆਨਾਂ ਦੇ ਵਿੱਚ ਕੁਝ ਗੜਬੜ ਆ, ਕਿਉਂਕਿ ਹਰ ਵਾਰ ਜਦੋਂ ਕੋਈ ਨਵਾਂ ਅਧਿਕਾਰੀ ਜਾ ਕੇ ਉਹ ਤੋਂ ਸਵਾਲ ਪੁੱਛਦਾ ਸੀ ਤਾਂ ਉਹ ਆਪਣੇ ਜਵਾਬ ਸੀ ਜਿਹੜੇ ਉਹ ਬਦਲਦੀ ਰਹਿੰਦੀ ਸੀ, ਉਹ ਕਦੇ ਕੁਝ ਕਹਿੰਦੀ ਸੀ ਕਦੇ ਕੁਝ। ਤਾਂ ਹੁਣ ਪੁਲਿਸ ਨੂੰ ਸ਼ੱਕ ਹੋਣਾ ਸ਼ੁਰੂ ਹੋਇਆ ਕਿ ਇਸ ਘਟਨਾ ਦੇ ਵਿੱਚ ਜਿਹੜੀ ਇਹ ਔਰਤ ਆ ਇਹਦਾ ਹੀ ਹੱਥ ਆ। ਤਾਂ ਹੁਣ ਪੁਲਿਸ ਉਹਨੂੰ ਹੁਣ ਥੋੜ੍ਹੀ ਸਖਤੀ ਨਾਲ ਪੁੱਛਦੀ ਹੈ। ਜਦੋਂ ਸਖਤੀ ਅਪਣਾਉਂਦੀ ਆ ਤਾਂ ਜਿਹੜੀ ਜਗਮਤੀ ਸੀ ਉਹ ਮੰਨ ਜਾਂਦੀ ਹੈ ਕਿ ਜਿਹੜਾ ਇਹ ਕਤਲ ਆ, ਜਿਹੜੀ ਉਹਦੀ ਧੀ ਆ, ਉਹਨੂੰ ਉਸੇ ਨੇ ਉਸ ਸੈਪਟਿਕ ਟੈਂਕ ਦੇ ਵਿੱਚ ਸੁੱਟਿਆ ਸੀ। ਹੁਣ ਜਿਹੜੀ ਪੁਲਿਸ ਆ ਉਹਨੇ ਜਿਹੜੀ ਉਹ ਛੋਟੀ ਜਿਹੀ ਬੱਚੀ ਦੀ ਡੈੱਡ ਬੋਡੀ ਸੀ ਉਹ ਪਹਿਲਾਂ ਹੀ ਹਸਪੀਟਲ ਦੇ ਵਿੱਚ ਭੇਜ ਦਿੱਤੀ ਸੀ ਤਾਂ ਕਿ ਉਹਦਾ ਜਿਹੜਾ ਪੋਸਟਮਾਰਟਮ ਹੋ ਸਕੇ। ਹੁਣ ਪੋਸਟਮਾਰਟਮ ਦੀ ਰਿਪੋਰਟ ਵੀ ਆਉਂਦੀ ਹੈ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਪਤਾ ਲੱਗਦਾ ਕਿ ਜਿਹੜੀ ਉਹ ਬੱਚੀ ਹੈ ਉਹਦੀ ਜਿਹੜੀ ਮੌਤ ਹੈ ਉਹ ਡੁੱਬਣ ਦੇ ਕਾਰਨ ਹੋਈ ਹੈ। ਪਹਿਲਾਂ ਤਾਂ ਪੁਲਿਸ ਨੂੰ ਲੱਗ ਰਿਹਾ ਸੀ ਕਿ ਕਿਸੇ ਨੇ ਮਾਰ ਕੇ ਵਿੱਚ ਸਿੱਟੀ ਹੈ, ਪਰ ਜਦ ਹੁਣ ਪਤਾ ਲੱਗਿਆ ਕਿ ਉਹਨੂੰ ਜਿਉਂਦੀ ਨੂੰ ਇਹ ਵਿਚਾਰੀ ਨੂੰ ਵਿੱਚ ਸੁੱਟ ਦਿੱਤਾ ਗਿਆ ਤੇ ਉਸ ਗੰਦਗੀ ਦੇ ਵਿੱਚ ਉਹਦੀ ਦਮ ਘੁੱਟ ਕੇ ਜਾਂ ਡੁੱਬ ਕੇ ਮੌਤ ਹੋਈ ਹੈ, ਤਾਂ ਹਰ ਕੋਈ ਗੁੱਸੇ ਦੇ ਨਾਲ ਭਰ ਜਾਂਦਾ। ਹੁਣ ਦੂਜੇ ਪਾਸੇ ਉਹਦੀ ਮਾਂ ਨੇ ਹੀ ਮੰਨ ਲਿਆ ਸੀ ਕਿ ਉਸੇ ਨੇ ਕਤਲ ਕੀਤਾ, ਤਾਂ ਹਰ ਇੱਕ ਦਾ ਇੱਕੇ ਸਵਾਲ ਬਚਦਾ ਕਿ ਇਹ ਕਤਲ ਉਹਨੇ ਕੀਤਾ ਕਿਉਂ, ਆਪਣੀ ਬੱਚੀ ਨੂੰ ਮਾਰਿਆ ਕਿਉਂ? ਪੁਲਿਸ ਜਗਮਤੀ ਨੂੰ ਜਿਹੜੀ ਗ੍ਰਿਫਤਾਰ ਕਰਕੇ ਥਾਣੇ ਲੈ ਕੇ ਗਈ। ਥਾਣੇ ਦੇ ਵਿੱਚ ਜਾ ਕੇ ਹੁਣ ਉਹ ਤੋਂ ਪੁੱਛਗਿੱਛ ਹੁੰਦੀ ਹੈ। ਉਹਨੂੰ ਪੁੱਛਿਆ ਜਾਂਦਾ ਕਿ ਤੂੰ ਇਹ ਕਤਲ ਕੀਤਾ ਕਿਉਂ, ਆਪਣੀ ਹੀ ਧੀ ਤੂੰ ਕਿਉਂ ਮਾਰ ਦਿੱਤੀ? ਤਾਂ ਹੁਣ ਜਿਹੜੀ ਜਗਮਤੀ ਹੈ ਉਹ ਜਿਹੜਾ ਕਾਰਨ ਦੱਸਦੀ ਹੈ ਉਹ ਕੋਈ ਬਹੁਤਾ ਵੱਡਾ ਨਹੀਂ ਹੁੰਦਾ। ਉਹਨੇ ਜਿਹੜਾ ਆਪਣੀ ਧੀ ਦਾ ਕਤਲ ਕੀਤਾ ਉਹ ਇੱਕ ਛੋਟੇ ਜਿਹੇ ਕਾਰਨ ਦੇ ਕਰਕੇ ਹੀ ਕਰ ਦਿੱਤਾ। ਉਹ ਦੱਸਦੀ ਹੈ ਕਿ ਜਿਹੜਾ ਉਸ ਬੱਚੀ ਦਾ ਬਾਪ ਆ, ਜਾਣੀ ਕਿ ਉਹਦਾ ਜਿਹੜਾ ਪਤੀ ਹੈ, ਉਸ ਦਾ ਨਾਮ ਸੀਗਾ ਮਾਤੇ ਫਿਰ। ਉਹ ਮਾਤੇ ਫਿਰ ਪਿਛਲੇ ਕੁਝ ਸਾਲਾਂ ਤੋਂ ਮੁੰਬਈ ਦੇ ਵਿੱਚ ਕੰਮ ਕਰਦਾ ਸੀ, ਆਪਣੇ ਘਰ ਦਾ ਪਾਲਣ ਪੋਸ਼ਣ ਕਰਨ ਲਈ ਮੁੰਬਈ ਦੇ ਵਿੱਚ ਕੋਈ ਮਜ਼ਦੂਰੀ ਕਰਦਾ ਸੀ ਕਿਸੇ ਫੈਕਟਰੀ ਦੇ ਵਿੱਚ, ਤੇ ਉੱਥੇ ਉਹ ਪਿਛਲੇ 1 ਸਾਲ ਤੋਂ ਗਿਆ ਸੀ ਤੇ ਪਿਛਲੇ 1 ਸਾਲ ਤੋਂ ਵਾਪਸ ਨਹੀਂ ਆਇਆ। ਜਾਣੀ ਕਿ ਉਹਦੀ ਜਿਹੜੀ ਬੱਚੀ ਦਾ ਜਨਮ ਹੋਇਆ ਜਦੋਂ, ਉਹ ਉਦੋਂ ਵੀ ਨਹੀਂ ਆਇਆ। ਉਹ ਆਪਣੀ ਬੱਚੀ ਦੇ 4 ਮਹੀਨੇ ਜਨਮ ਹੋਣ ਤੋਂ ਪਹਿਲਾਂ ਹੀ ਉੱਥੇ ਚਲਿਆ ਗਿਆ। ਤੇ ਹੁਣ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਕਿ ਜਦੋਂ ਉਹਦੇ ਬੱਚੀ ਹੋਈ ਉਹ ਉਸਦੇ ਜਨਮ ਤੇ ਨਹੀਂ ਆਇਆ। ਉਹਦਾ ਵੀ ਇੱਕ ਕਾਰਨ ਸੀ। ਉਹ ਕਾਰਨ ਇਹ ਸੀ ਕਿ ਉਹ ਮੰਨਦਾ ਸੀ ਕਿ ਜਿਹੜੀ ਬੱਚੀ ਆ ਇਹ ਉਹਦੀ ਨਹੀਂ ਹੈ, ਤੇ ਉਹ ਹਰ ਵਾਰ ਆਪਣੀ ਘਰ ਵਾਲੀ ਨਾਲ ਇਸੇ ਗੱਲ ਦੇ ਉੱਤੇ ਲੜਦਾ ਰਹਿੰਦਾ ਸੀ। ਉਹ ਆਪਣੀ ਬੱਚੀ ਤੱਕ ਨਹੀਂ ਦੇਖਣ ਆਇਆ। ਇਹ ਜਿਹੜਾ ਉਹਨਾਂ ਦੀ ਲੜਾਈ ਵਾਲਾ ਸਿਲਸਿਲਾ ਸੀ ਇਹ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੀ। ਤੇ ਹੁਣ 28 ਤਰੀਕ ਨੂੰ ਵੀ, 28 ਸਤੰਬਰ ਨੂੰ ਵੀ ਉਹਦੇ ਘਰ ਵਾਲੇ ਨੇ ਜਿਹੜਾ ਜਗਮਤੀ ਨੂੰ ਫੋਨ ਕੀਤਾ। ਜਗਮਤੀ ਨੂੰ ਫੋਨ ਕਰਕੇ ਉਹ ਉਹਦੇ ਨਾਲ ਲੜਿਆ।
ਉਹਦੀ ਲੜਾਈ ਦੇ ਵਿੱਚ ਉਹਨੇ ਫੇਰ ਉਹੀ ਗੱਲਾਂ ਦੁਹਰਾਈਆਂ ਕਿ ਇਹ ਬੱਚੀ ਮੇਰੀ ਤਾਂ ਹੈ ਹੀ ਨਹੀਂ, ਮੈਂ ਤਾਂ ਬੱਚੀ ਚਾਹੁੰਦਾ ਹੀ ਨਹੀਂ ਸੀ। ਇੱਦਾਂ ਇੱਦਾਂ ਦੀਆਂ ਗੱਲਾਂ ਕਰਦਾ ਜਦੋਂ ਉਹ, ਹੁਣ ਜਗਮਤੀ ਨੂੰ ਇਹ ਸਾਰੀਆਂ ਗੱਲਾਂ ਸੁਣ ਕੇ ਗੁੱਸਾ ਆਉਂਦਾ ਤੇ ਉਹ ਸੋਚਦੀ ਆ ਕਿ ਇਹ ਸਾਰੀ ਲੜਾਈ ਦਾ ਕਾਰਨ ਇਹ ਬੱਚੀ ਆ। ਇਸ ਕਰਕੇ ਉਹ ਸੋਚਦੀ ਆ ਕਿ ਮੈਂ ਇਸ ਬੱਚੀ ਨੂੰ ਹੀ ਖਤਮ ਕਰ ਦਿੰਦੀ ਆ। ਇਹਦੇ ਚੱਲਦਿਆਂ ਹੀ ਉਹ ਰਾਤ ਨੂੰ ਜਦੋਂ ਉਹਨੂੰ ਲੱਗਦਾ ਕਿ ਸਾਰੇ ਸੌਂ ਚੁੱਕੇ ਆ, ਤਾਂ ਰਾਤ ਨੂੰ ਆਪਣੀ ਬੱਚੀ ਨੂੰ ਚੱਕਦੀ ਆ ਤੇ ਲਿਜਾ ਕੇ ਉਹ ਸੈਪਟਿਕ ਟੈਂਕ ਦੇ ਵਿੱਚ ਸੁੱਟ ਦਿੰਦੀ ਹੈ ਤੇ ਇਸ ਤਰ੍ਹਾਂ ਉਹ ਛੋਟੀ ਜਿਹੀ ਬੱਚੀ ਹੈ ਜਿਹੜੀ, ਉਹਦੀ ਮੌਤ ਹੋ ਜਾਂਦੀ ਹੈ। ਤੇ ਹੁਣ ਜਦੋਂ ਸਾਰੀ ਗੱਲਬਾਤ ਪੁਲਿਸ ਨੇ ਸੁਣੀ ਤਾਂ ਉਹਨਾਂ ਦੇ ਜਿਹੜੇ ਪੈਰਾਂ ਦੇ ਥੱਲੋਂ ਜ਼ਮੀਨ ਖਿਸਕ ਗਈ ਕਿ ਇੱਕ ਮਾਂ ਆਪਣੀ ਬੱਚੀ ਨੂੰ ਇਦਾਂ ਕਿਵੇਂ ਮਾਰ ਸਕਦੀ ਹੈ। ਉਹਦੀ ਲੱਖ ਲੜਾਈ ਹੋਵੇ ਆਪਣੇ ਪਤੀ ਦੇ ਨਾਲ, ਉਹਨਾਂ ਦੋਨਾਂ ਦੀ ਆਪਸ ਦੇ ਵਿੱਚ ਲੜਾਈ ਸੀ, ਪਰ ਉਸ ਛੋਟੀ ਜਿਹੀ ਬੱਚੀ ਦਾ ਕੀ ਕਸੂਰ ਸੀਗਾ? ਤਾਂ ਹੁਣ ਸਾਰਿਆਂ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਸਾਰੇ ਹੀ ਬਹੁਤ ਜ਼ਿਆਦਾ ਦੁਖੀ ਵੀ ਸੀ ਤੇ ਗੁੱਸੇ ਦੇ ਵਿੱਚ ਵੀ ਸੀ। ਤੇ ਹੁਣ ਜਿਹੜੀ ਜਗਮਤੀ ਆ, ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਤੇ ਉਹਦੇ ਉੱਤੇ ਮੁਕੱਦਮਾ ਚੱਲ ਰਿਹਾ। ਹੁਣੇ ਜਿਵੇਂ ਆਪਾਂ ਇੱਕ ਪਹਿਲੀ ਘਟਨਾ ਦਾ ਜ਼ਿਕਰ ਕੀਤਾ ਜਿਸ ਦੇ ਵਿੱਚ ਇੱਕ ਮਾਂ ਤੇ ਧੀ ਦੀ ਸਟੋਰੀ ਸੀ, ਤੇ ਹੁਣ ਜਿਹੜੀ ਆਪਾਂ ਦੂਜੀ ਘਟਨਾ ਲੈ ਕੇ ਆਏ ਹਾਂ, ਇਹਦੇ ਵਿੱਚ ਇੱਕ ਮਾਂ ਤੇ ਪੁੱਤ ਦੀ ਕਹਾਣੀ ਹੈ। ਤੇ ਇਹ ਕਹਾਣੀ ਹੈ ਮਹਾਰਾਸ਼ਟਰ ਦੀ। ਮਹਾਰਾਸ਼ਟਰ ਦੇ ਵਿੱਚ ਇੱਕ ਜਗ੍ਹਾ ਆ ਕੋਲਾਪੁਰ। ਕੋਲਾਪੁਰ ਦੇ ਵਿੱਚ ਇੱਕ ਛੋਟੀ ਜਿਹੀ ਜਗ੍ਹਾ ਜਿਸ ਦਾ ਨਾਮ ਆ ਮਾਕੜਵਾਲਾ। ਮਾਕੜਵਾਲਾ ਦੇ ਵਿੱਚ ਇੱਕ ਸੁਨੀਲ ਨਾਮ ਦਾ ਵਿਅਕਤੀ ਸੀ, ਇੱਕ ਲੜਕਾ ਸੀ। ਉਹ ਆਪਣੀ ਮਾਂ ਦੇ ਨਾਲ ਰਹਿੰਦਾ ਸੀ। ਉਹ ਮਾਂ ਪੁੱਤ ਦੋਨੇ ਇਕੱਲੇ ਹੀ ਰਹਿੰਦੇ ਸੀ। ਹੋਇਆ ਕਿ ਇੱਕ ਦਿਨ ਜਿਹੜਾ ਸੁਨੀਲ ਸੀ, ਉਹ ਆਪਣੇ ਘਰ ਦੇ ਵਿੱਚ ਹੀ ਮੌਜੂਦ ਸੀ ਤੇ ਉਹਦੇ ਘਰ ਦੇ ਬਾਹਰ ਦੀ ਇੱਕ ਗਵਾਂਢੀ ਲੰਘਿਆ ਜਾ ਰਿਹਾ ਸੀ। ਉਹਦੇ ਗਵਾਂਢੀ ਨੂੰ ਬਾਹਰ ਲੰਘਦੇ ਲੰਘਦਿਆਂ ਬੜੀ ਅਜੀਬ ਜਿਹੀ ਸਮੈਲ ਆਈ ਉਸਦੇ ਘਰ ਦੇ ਵਿੱਚੋਂ। ਤਾਂ ਜਦੋਂ ਉਹਨੂੰ ਬੜੀ ਅਜੀਬ ਜਿਹੀ ਸਮੈਲ ਆਈ ਤਾਂ ਉਸ ਤੋਂ ਬਾਅਦ ਫਿਰ ਉਹ ਆਪਣੇ ਘਰ ਪਹੁੰਚਿਆ ਤੇ ਘਰੇ ਜਾ ਕੇ ਉਹਨੇ ਗੱਲ ਕੀਤੀ ਕਿ ਜਿਹੜਾ ਸੁਨੀਲ ਆ, ਉਹਦੇ ਘਰ ਦੇ ਵਿੱਚੋਂ ਬੜੀ ਅਜੀਬ ਜਿਹੀ ਸਮੈਲ ਆ ਰਹੀ ਆ। ਤਾਂ ਉਹਦੇ ਘਰ ਦੇ ਕਹਿੰਦੇ ਆ ਕਿ ਸਾਨੂੰ ਵੀ ਆ ਰਹੀ ਆ ਤੇ ਇਸ ਤੋਂ ਪਹਿਲਾਂ ਇਹਨਾਂ ਦੇ ਘਰ ਦੇ ਵਿੱਚੋਂ ਬਹੁਤ ਸਾਰੀਆਂ ਆਵਾਜ਼ਾਂ ਆ ਰਹੀਆਂ ਸੀਗੀਆਂ। ਤਾਂ ਜਦੋਂ ਇਹ ਗੱਲਬਾਤ ਸੁਣਦਾ ਉਹ ਦੁਬਾਰਾ ਤੋਂ ਫਿਰ ਉਹਦੇ ਘਰ ਜਾਂਦਾ। ਉਹਦੇ ਘਰ ਜਾ ਕੇ ਜਦੋਂ ਉਹ ਅੰਦਰ ਜਾਂਦਾ, ਅੰਦਰ ਜਾ ਕੇ ਦੇਖਦਾ ਹੈ ਕਿ ਸਾਹਮਣੇ ਫਰਸ਼ ਦੇ ਉੱਤੇ ਜਿਹੜਾ ਸੁਨੀਲ ਆ, ਉਹ ਬੈਠਾ ਜਿਹੜਾ ਆਪਣਾ ਖਾਣਾ ਖਾ ਰਿਹਾ ਤੇ ਨਾਲ ਹੀ ਉਹਦੀ ਮਾਂ ਦੀ ਡੈੱਡ ਬੋਡੀ ਪਈ ਹੈ। ਉਹਦੀ ਡੈੱਡ ਬੋਡੀ ਸੀ ਜਿਹੜੀ ਉਸਦੀ ਮਾਂ ਦੀ, ਉਹ ਬੜੀ ਗੰਭੀਰ ਹਾਲਤ ਦੇ ਵਿੱਚ ਸੀ। ਉਹਦਾ ਸਿਰ ਸੀ ਜਿਹੜਾ, ਉਹਦੇ ਉੱਤੇ ਕਾਫੀ ਵੱਡਾ ਜ਼ਖਮ ਸੀ। ਉਹਦਾ ਜਿਹੜਾ ਸੀਨਾ ਸੀ, ਉਹਦੇ ਤੇ ਕਾਫੀ ਵੱਡਾ ਜ਼ਖਮ ਸੀ। ਉਹਦਾ ਪੇਟ ਸੀ, ਉਹ ਵੀ ਫਟਿਆ ਪਿਆ ਸੀ ਤੇ ਲਹੂ ਲਹਾਨ ਹੋਇਆ ਪਿਆ ਸੀ ਆਲੇ ਦੁਆਲੇ। ਜਦੋਂ ਇਹ ਸਭ ਕੁਝ ਉਹ ਦੇਖਦਾ ਤਾਂ ਉਹ ਬਹੁਤ ਹੀ ਜ਼ਿਆਦਾ ਡਰ ਜਾਂਦਾ। ਡਰਨ ਤੋਂ ਬਾਅਦ ਉਹ ਉੱਚੀ ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰਦਾ ਤੇ ਬਾਹਰ ਆਲੇ ਦੁਆਲੇ ਦੇ ਹੋਰ ਲੋਕਾਂ ਨੂੰ ਸੱਦਦਾ ਤੇ ਲੋਕ ਪਹੁੰਚਦੇ ਆ। ਆ ਕੇ ਜਿਹੜਾ ਜਿਹੜਾ ਵੀ ਉਹ ਦੇਖਦਾ ਦ੍ਰਿਸ਼, ਹਰ ਕੋਈ ਡਰ ਜਾਂਦਾ। ਡਰ ਦੇ ਮਾਰੇ ਸਭ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਤਾਂ ਇਹਦੇ ਚੱਲਦਿਆਂ ਹੀ ਹੁਣ ਪੁਲਿਸ ਨੂੰ ਬੁਲਾਇਆ ਜਾਂਦਾ। ਹੁਣ ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਆ ਕੇ ਦੇਖਦੀ ਹੈ ਕਿ ਜਿਹੜਾ ਸੁਨੀਲ ਆ, ਸਾਈਡ ਤੇ ਬੈਠਾ ਆਪਣਾ ਖਾਣਾ ਖਾ ਰਿਹਾ ਤੇ ਉਹਦੀ ਮਾਂ ਦੀ ਡੈੱਡ ਬੋਡੀ ਉੱਥੇ ਪਈ ਹੈ।
ਤੇ ਹੁਣ ਜਦੋਂ ਇਹ ਦੇਖਦੇ ਆ ਤਾਂ ਡੈੱਡ ਬੋਡੀ ਨੂੰ ਕਬਜ਼ੇ ਦੇ ਵਿੱਚ ਲੈਂਦੇ ਆ ਤੇ ਸੁਨੀਲ ਨੂੰ ਗ੍ਰਿਫਤਾਰ ਕਰਦੇ ਆ। ਗ੍ਰਿਫਤਾਰ ਕਰਨ ਤੋਂ ਬਾਅਦ ਫਿਰ ਪੁਲਿਸ ਉੱਥੇ ਜਿਹੜੀ ਜਾਂਚ ਕਰਨੀ ਸ਼ੁਰੂ ਕਰਦੀ ਹੈ ਤੇ ਆਖਰਕਾਰ ਉਹ ਦੇਖਣਾ ਸ਼ੁਰੂ ਕਰਦੇ ਆ ਕਿ ਇੱਥੇ ਹੋਇਆ ਕੀ ਹੈ। ਜਦੋਂ ਇਹ ਸਾਰਾ ਜਾਇਜ਼ਾ ਲੈ ਰਹੇ ਸੀ ਤਾਂ ਉਹਨਾਂ ਦੇ ਸਾਹਮਣੇ ਇੱਕ ਗੱਲ ਹੋਰ ਆਈ ਜੋ ਕਿ ਸਾਰਿਆਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਖਿਸਕਾ ਦਿੰਦੀ ਹੈ। ਉਹ ਇਹ ਗੱਲ ਸੀ ਕਿ ਜਿਹੜਾ ਉਸਦਾ ਬੇਟਾ ਉਹ ਖਾਣਾ ਖਾ ਰਿਹਾ ਸੀ ਪਲੇਟ ਦੇ ਵਿੱਚ, ਜਦੋਂ ਉਹ ਦੇਖਦੇ ਆ ਉਹ ਕੁਝ ਹੋਰ ਨਹੀਂ ਬਲਕਿ ਉਸਦੀ ਆਪਣੀ ਮਾਂ ਦੇ ਕੁਝ ਅੰਗ ਸੀਗੇ ਜੋ ਕਿ ਉਹਨੇ ਉਹਦੇ ਸਰੀਰ ਦੇ ਵਿੱਚੋਂ ਕੱਢੇ ਸੀ, ਜਿਸ ਦੇ ਵਿੱਚ ਇੱਕ ਦਿਮਾਗ, ਇੱਕ ਉਸਦਾ ਹਾਰਟ, ਉਹਦੀਆਂ ਕਿਡਨੀਜ਼, ਉਹਦਾ ਇੱਕ ਲੀਵਰ, ਇਹ ਸਾਰਾ ਕੁਝ ਸੀਗਾ ਜਿਹੜਾ ਉਹ ਪਕਾ ਕੇ ਖਾ ਰਿਹਾ ਸੀ। ਇਸੇ ਕਰਕੇ ਜਦੋਂ ਉਹਨੇ ਉਹ ਪਕਾਈਆਂ ਚੀਜ਼ਾਂ, ਉਹਦੀ ਉਹ ਸਮੈਲ ਲੋਕਾਂ ਨੂੰ ਬਾਹਰ ਤੱਕ ਗਈ, ਜਿਹੜੇ ਉਹਦੇ ਗੁਆਂਢੀ ਨੂੰ ਸਮੈਲ ਆਈ। ਤਾਂ ਇਸ ਤੋਂ ਬਾਅਦ ਹੁਣ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਉਹ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਉਹਨੂੰ ਹੁਣ ਪੁਲਿਸ ਪੁੱਛਦੀ ਹੈ ਕਿ ਤੂੰ ਆਪਣੀ ਮਾਂ ਦਾ ਕਤਲ ਇੱਦਾਂ ਕਿਉਂ ਕੀਤਾ ਤੇ ਕਤਲ ਕਰਨ ਤੋਂ ਬਾਅਦ ਉਹਦੇ ਜਿਹੜੇ ਅੰਗ ਨੇ ਉਹਨਾਂ ਨੂੰ ਤੂੰ ਕਿਉਂ ਖਾ ਗਿਆ? ਤਾਂ ਹੁਣ ਪੁਲਿਸ ਨੂੰ ਜਿਹੜੀ ਗੱਲ ਸੁਨੀਲ ਦੱਸਦਾ ਉਹ ਕੁਝ ਇਸ ਤਰ੍ਹਾਂ ਹੁੰਦੀ ਹੈ। ਉਹ ਦੱਸਦਾ ਕਿ ਮੈਂ ਉਸ ਦਿਨ ਜਦੋਂ 28 ਅਗਸਤ 2017 ਦੀ ਇਹ ਘਟਨਾ, 28 ਅਗਸਤ ਵਾਲੇ ਦਿਨ ਮੈਂ ਜਦੋਂ ਘਰੇ ਆਇਆ, ਘਰੇ ਆ ਕੇ ਮੈਂ ਆਪਣੀ ਮਾਂ ਤੋਂ ਸ਼ਰਾਬ ਪੀਣ ਲਈ ਪੈਸੇ ਮੰਗੇ, ਕਿਉਂਕਿ ਜਿਹੜਾ ਸੁਨੀਲ ਸੀ ਉਹਨੂੰ ਸ਼ਰਾਬ ਦੀ ਬੜੀ ਜ਼ਿਆਦਾ ਲਤ ਲੱਗੀ ਹੋਈ ਸੀ। ਉਹ ਸ਼ਰਾਬ ਪੀਣ ਦਾ ਬਹੁਤ ਪੱਕਾ ਆਦੀ ਸੀਗਾ, ਉਹ ਸ਼ਰਾਬ ਤੋਂ ਬਿਨਾਂ ਰਹਿ ਨਹੀਂ ਸਕਦਾ ਸੀ। ਇਸੇ ਲਈ ਉਹ ਆਪਣੀ ਮਾਂ ਤੋਂ ਉਸ ਦਿਨ ਪੈਸੇ ਮੰਗਦਾ। ਜਦੋਂ ਉਹਨੇ ਪੈਸੇ ਮੰਗੇ ਤਾਂ ਉਹਦੀ ਮਾਂ ਨੇ ਉਹਨੂੰ ਜਵਾਬ ਦੇ ਦਿੱਤਾ। ਉਹਦੀ ਮਾਂ ਉਹਨੂੰ ਕਹਿੰਦੀ ਹੈ ਕਿ ਤੂੰ ਤਾਂ ਹਰ ਰੋਜ਼ ਹੀ ਸ਼ਰਾਬ ਪੀਂਦਾ ਰਹਿਣਾ, ਤੂੰ ਘਰ ਬਰਬਾਦ ਕਰਤਾ। ਉਹ ਬਹੁਤ ਗੱਲਾਂ ਬੋਲਦੀ ਹੈ। ਇਹਦੇ ਚੱਲਦੇ ਹੁਣ ਸੁਨੀਲ ਨੂੰ ਗੁੱਸਾ ਆਉਂਦਾ ਤੇ ਗੁੱਸੇ ਦੇ ਵਿੱਚ ਉਹ ਆਪਣੀ ਮਾਂ ਦੇ ਨਾਲ ਹੱਥੋਂ ਪਾਈ ਕਰਨ ਲੱਗ ਜਾਂਦਾ। ਹੱਥੋਂ ਪਾਈ ਕਰਨ ਦੇ ਦੌਰਾਨ ਉਹ ਆਪਣੀ ਮਾਂ ਦਾ ਗਲਾ ਘੁੱਟ ਕੇ ਉਹਦਾ ਕਤਲ ਕਰ ਦਿੰਦਾ। ਉਹਦੇ ਕਤਲ ਕਰਨ ਤੋਂ ਬਾਅਦ ਉਹ ਇੱਥੇ ਨਹੀਂ ਰੁਕਦਾ, ਫਿਰ ਉਹ ਜਾਂਦਾ, ਜਾ ਕੇ ਇੱਕ ਤਿੱਖੀ ਛੁਰੀ ਲੈ ਕੇ ਆਉਂਦਾ। ਛੁਰੀ ਲਿਆ ਕੇ ਆਪਣੀ ਮਾਂ ਦੇ ਜਿਹੜੇ ਸਰੀਰ ਨੂੰ ਕੱਟਣਾ ਸ਼ੁਰੂ ਕਰਦਾ। ਸਭ ਤੋਂ ਪਹਿਲਾਂ ਆਪਣੀ ਮਾਂ ਦਾ ਦਿਮਾਗ ਕੱਢਦਾ ਤੇ ਉਸ ਤੋਂ ਬਾਅਦ ਉਹਦੇ ਹੋਰ ਅੰਗ, ਹਾਰਟ ਉਹਦਾ, ਕਿਡਨੀਜ਼ ਤੇ ਉਹਦਾ ਲੀਵਰ ਵਗੈਰਾ ਕੱਢ ਕੇ ਇੱਕ ਕੜਾਹੀ ਦੇ ਵਿੱਚ ਰੱਖ ਕੇ ਉਹਨਾਂ ਨੂੰ ਭੁੰਨਦਾ, ਉਹਨਾਂ ਨੂੰ ਪਕਾਉਂਦਾ। ਉਹਨਾਂ ਨੂੰ ਪਕਾਉਣ ਤੋਂ ਬਾਅਦ ਫਿਰ ਉਹਨਾਂ ਨੂੰ ਖਾਣਾ ਸ਼ੁਰੂ ਕਰਦਾ। ਜਦੋਂ ਇਹ ਸਾਰੀਆਂ ਗੱਲਾਂ ਪੁਲਿਸ ਨੂੰ ਪਤਾ ਲੱਗੀਆਂ ਤਾਂ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਕੋਈ ਇਹ ਗੱਲ ਮੰਨਣ ਲਈ ਜਿਹੜਾ ਤਿਆਰ ਹੀ ਨਹੀਂ ਸੀਗਾ ਕਿ ਕੋਈ ਇੱਦਾਂ ਕਿਵੇਂ ਕਰ ਸਕਦਾ, ਕੋਈ ਆਪਣੀ ਮਾਂ ਨੂੰ ਮਾਰਨ ਤੋਂ ਬਾਅਦ ਉਹਦੇ ਅੰਗ ਕਿਵੇਂ ਖਾ ਸਕਦਾ। ਇੱਕ ਇਹੀ ਕਾਂਡ ਨਹੀਂ, ਇੱਕ ਇਸ ਤੋਂ ਪਹਿਲਾਂ ਹੋਰ ਵੀ ਕਾਂਡ ਹੋਇਆ ਸੀ ਆਪਣੇ ਦੇਸ਼ ਦੇ ਵਿੱਚ, ਜਿਸ ਨੂੰ ਨਿਠਾਰੀ ਕਾਂਡ ਦੇ ਨਾਮ ਨਾਲ ਜਾਣਦੇ ਆ, ਜੋ ਕਿ ਦਿੱਲੀ ਦੇ ਵਿੱਚ ਵਾਪਰਿਆ ਸੀ। ਉਸ ਕਾਂਡ ਦੇ ਵਿੱਚ ਵੀ ਛੋਟੇ-ਛੋਟੇ ਜਿਹੜੇ ਬੱਚੇ ਸੀ ਉਹਨਾਂ ਨੂੰ ਮਾਰਨ ਤੋਂ ਬਾਅਦ ਉਹਨਾਂ ਦੇ ਵੀ ਜਿਹੜੇ ਮਾਸ ਨੂੰ ਕੁੱਕਰ ਦੇ ਵਿੱਚ ਪਕਾ ਕੇ ਖਾਧਾ ਗਿਆ ਸੀ। ਉਹ ਵੀ ਬੜਾ ਇਦਾਂ ਦਾ ਹੀ ਕੇਸ ਸੀ। ਜਦੋਂ ਉਹ ਕੇਸ ਸਾਹਮਣੇ ਆਇਆ ਸੀ ਤਾਂ ਪੁਲਿਸ ਵਾਲੇ ਜਦੋਂ ਉਹਦੀ ਸਟੋਰੀ ਸੁਣ ਰਹੇ ਸੀ ਤਾਂ ਉਹ ਉਲਟੀਆਂ ਕਰਦੇ ਬਾਹਰ ਆਏ ਸੀਗੇ, ਕਿਉਂਕਿ ਉਹ ਸੁਣ ਵੀ ਨਹੀਂ ਸਕੇ। ਉੱਦਾਂ ਦਾ ਹੀ ਕੇਸ ਹੁਣ ਇਹ ਸਾਹਮਣੇ ਆਇਆ ਸੀ। ਹੁਣ ਜਿਹੜਾ ਸਾਰਾ ਕੁਝ ਪਤਾ ਲੱਗਿਆ ਪੁਲਿਸ ਨੂੰ, ਇਸ ਤੋਂ ਬਾਅਦ ਹੁਣ ਪੁਲਿਸ ਜਿਹੜਾ ਕੇਸ ਰਜਿਸਟਰ ਕਰਦੀ ਹੈ ਤੇ ਇਹਨੂੰ ਜੇਲ੍ਹ ਭੇਜ ਕੇ ਇਹਦੇ ਉੱਤੇ ਮੁਕੱਦਮਾ ਚਲਾਉਂਦੀ ਹੈ। ਹੁਣ ਇਹਦੇ ਉੱਤੇ ਮੁਕੱਦਮਾ ਚੱਲਿਆ, 2017 ਦੀ ਘਟਨਾ ਸੀ। ਚੱਲਦਿਆਂ ਚੱਲਦਿਆਂ ਜਿਹੜੀ ਨੀਚੇ ਵਾਲੀ ਅਦਾਲਤ ਸੀ, ਉਹਨੇ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਤੇ ਇਸ ਦੀ ਫਾਂਸੀ ਦੀ ਸਜ਼ਾ ਦੀ ਜਿਹੜੀ ਅਪੀਲ ਸੀ ਜਾਂ ਉਹਦੇ ਖਿਲਾਫ ਇਹਨਾਂ ਨੇ ਇੱਕ ਜਿਹੜੀ ਆਪਣੀ ਅਰਜ਼ੀ ਸੀ, ਉਹ ਹਾਈ ਕੋਰਟ ਦੇ ਵਿੱਚ ਦਿੱਤੀ ਤੇ ਹਾਈ ਕੋਰਟ ਦੇ ਵਿੱਚ ਕੇਸ ਚੱਲਿਆ। ਹਾਈ ਕੋਰਟ ਦੇ ਵਿੱਚ ਕੇਸ ਚੱਲਣ ਤੋਂ ਬਾਅਦ ਜਿਹੜੀ ਹਾਈ ਕੋਰਟ ਸੀ, ਉਹਨੇ ਵੀ ਸੇਮ ਹੀ ਫੈਸਲਾ ਸੁਣਾਇਆ, ਜੋ ਕਿ ਫਾਂਸੀ ਦੀ ਸਜ਼ਾ ਸੀ ਇਹਦੀ ਉਹੀ ਬਰਕਰਾਰ ਰੱਖੀ, ਕਿਉਂਕਿ ਜਿਹੜੀ ਅਦਾਲਤ ਸੀ ਉਹਨੇ ਜਿਹੜਾ ਇਹ ਕੇਸ ਸੀਗਾ ਉਹ rare of the rarest case ਦੇ ਵਿੱਚ ਪਾਇਆ। ਹੁਣ ਜਦੋਂ ਅਦਾਲਤ ਇਦਾਂ ਕੋਈ case rare of the rarest ਦੇ ਵਿੱਚ ਪਾਉਂਦੀ ਆ, ਉਸ ਦੇ ਵਿੱਚ ਜਿਹੜੀ ਫਾਂਸੀ ਦੀ ਸਜ਼ਾ ਅਕਸਰ ਹੁੰਦੀ ਓ ਆ, ਕਿਉਂਕਿ ਉਹ ਕੇਸ ਅਜਿਹੇ ਕੇਸ ਹੁੰਦੇ ਆ ਜਿਹੜਿਆਂ ਦੇ ਵਿੱਚ ਕੁਝ ਅਲੱਗ ਤਰੀਕੇ ਦਾ ਵਾਪਰਿਆ ਹੁੰਦਾ, ਕੁਝ ਅਜੀਬ ਵਾਪਰਿਆ ਹੁੰਦਾ, ਜੋ ਕਿ ਮੰਨਣਯੋਗ ਵੀ ਨਹੀਂ ਹੁੰਦਾ। ਇਸ ਕੇਸ ਦੇ ਵਿੱਚ ਵੀ ਇਦਾਂ ਹੀ ਵਾਪਰਿਆ ਸੀ, ਇਸ ਕਰਕੇ ਇਹਨੂੰ rare of the rarest case ਦੇ ਵਿੱਚ ਪਾ ਕੇ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ, ਕਿਉਂਕਿ ਜਿਹੜੀ ਅਦਾਲਤ ਸੀ ਤੇ ਜਿਹੜੇ ਜੱਜ ਸੀ ਉਹਨਾਂ ਦਾ ਇਹ ਮੰਨਣਾ ਸੀ ਕਿ ਜੇਕਰ ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੇ ਆ ਤਾਂ ਇਹਨੇ ਸੁਧਰਨਾ ਤਾਂ ਹੈ ਨਹੀਂ, ਕਿਉਂਕਿ ਜਦੋਂ ਇਹਨੇ ਆਪਣੀ ਮਾਂ ਨੂੰ ਮਾਰਿਆ, ਇਹ ਮਾਂ ਨੂੰ ਮਾਰਨ ਤੋਂ ਬਾਅਦ ਵੀ ਨਹੀਂ ਰੁਕਿਆ। ਉਸ ਤੋਂ ਬਾਅਦ ਜਿਹੜਾ ਇਹਨੇ ਉਹਦੇ ਅੰਗ ਪਕਾ ਕੇ ਖਾਧੇ, ਜਿਹੜੇ ਉਹਦੇ ਸਰੀਰ ਦੇ ਅੰਗ ਪਕਾ ਕੇ ਖਾਧੇ ਨਾ, ਉਹ ਬਹੁਤ ਹੀ ਹੈਵਾਨੀਅਤ ਭਰਿਆ ਕੰਮ ਸੀਗਾ। ਤਾਂ ਇਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਕਿ ਇਹਨੇ ਸੁਧਰਨਾ ਨਹੀਂ, ਇਸ ਕਰਕੇ ਹੁਣ ਇਹਨੂੰ ਜਿਹੜੀ ਫਾਂਸੀ ਦੀ ਸਜ਼ਾ ਸੁਣਾਈ ਗਈ। ਇਹ ਸੀ ਅੱਜ ਦੀਆਂ ਦੋ ਘਟਨਾਵਾਂ, ਦੋ ਅਜਿਹੀਆਂ ਘਟਨਾਵਾਂ ਜੋ ਕਿ ਅਲੱਗ-ਅਲੱਗ ਜਗ੍ਹਾ ਤੇ ਤਾਂ ਵਾਪਰੀਆਂ, ਪਰ ਇਹਨਾਂ ਦੇ ਵਿੱਚ ਜਿਹੜੀ ਕਾਮਨ ਚੀਜ਼ ਸੀ, ਮੈਂ ਪਹਿਲਾਂ ਵੀ ਗੱਲ ਕਰੀ, ਉਹ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨਾ ਸੀ। ਉਹ ਘਟਨਾਵਾਂ ਜਿਨ੍ਹਾਂ ਦੇ ਵਿੱਚ ਜੋ ਕੁਝ ਵਾਪਰਿਆ ਉਹ ਕੋਈ ਸੋਚ ਵੀ ਨਹੀਂ ਸਕਦਾ। ਇੱਕ ਮਾਂ ਆਪਣੀ ਛੋਟੀ ਜਿਹੀ ਧੀ, ਜਿਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਕਿ ਮੇਰਾ ਕਸੂਰ ਕੀ ਹੈ, ਉਹਨੂੰ ਵਿਚਾਰੀ ਨੂੰ ਜਦੋਂ ਡੁੱਬ ਰਹੀ ਹੋਣੀ ਉਦੋਂ ਵੀ ਨਹੀਂ ਪਤਾ ਹੋਣਾ ਕਿ ਮੈਂ ਮਰ ਰਹੀ ਹਾਂ। ਤਾਂ ਉਹ ਜਿਹੜੀ ਹੈਵਾਨੀਅਤ ਭਰਿਆ ਕੰਮ ਸੀ ਇੱਕ ਮਾਂ ਨੇ ਕੀਤਾ, ਤੇ ਦੂਜੇ ਪਾਸੇ ਇੱਕ ਪੁੱਤ ਨੇ ਇੱਕ ਸਿਰਫ ਸ਼ਰਾਬ ਦੇ ਲਾਲਚ ਦੇ ਲਈ, ਇੱਕ ਸ਼ਰਾਬ ਦੇ ਨਸ਼ੇ ਦੇ ਲਈ ਆਪਣੀ ਮਾਂ ਨੂੰ ਮਾਰਿਆ ਹੀ ਨਹੀਂ, ਬਲਕਿ ਜਿਹੜੇ ਉਹਦੇ ਅੰਗ ਵੀ ਪਕਾ ਕੇ ਖਾ ਗਿਆ। ਹੁਣ ਆਪਾਂ ਨੂੰ ਅਕਸਰ ਇੱਕ ਗੱਲ ਸੁਣਨ ਨੂੰ ਮਿਲਦੀ ਹੁੰਦੀ ਹੈ ਕਿ ਜਿਹੜੀ ਡੈਣ ਆ ਉਹ ਵੀ ਸੱਤ ਘਰ ਛੱਡ ਦਿੰਦੀ ਹੈ, ਪਰ ਜਿਹੜੇ ਹੁਣ ਇਨਸਾਨ ਨੇ ਇਹ ਸ਼ੈਤਾਨ ਤੋਂ ਵੀ ਵੱਧ ਗਿਰ ਚੁੱਕੇ ਨੇ। ਇਹ ਸੱਤ ਘਰ ਤਾਂ ਕੀ, ਇਹ ਤਾਂ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ, ਇਹ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਨਹੀਂ ਬਖਸ਼ਦੇ, ਆਪਣਿਆਂ ਦਾ ਹੀ ਘਾਣ ਕਰਦੇ ਤੁਰੇ ਆਉਂਦੇ ਆ। ਕਾਫੀ ਜ਼ਿਆਦਾ ਸਟੋਰੀਜ਼ ਆਪਣੇ ਇਸ ਚੈਨਲ ਦੇ ਉੱਤੇ ਮੈਂ ਹੋਰ ਵੀ ਪਹਿਲਾਂ ਸੁਣਾਈਆਂ ਨੇ, ਜੋ ਕਿਸੇ ਧੀ ਨੇ ਆਪਣੇ ਜਿਹੜੇ ਮਾਂ-ਬਾਪ ਮਾਰਤੇ। ਇੱਕ ਹਲੇ ਪਹਿਲਾਂ ਵਾਲੀ, ਇਸ ਤੋਂ ਪਹਿਲਾਂ ਵਾਲੀ ਜਿਹੜੀ ਸਟੋਰੀ ਸੀ, ਉਸ ਦੇ ਵਿੱਚ ਇੱਕ ਪੁੱਤ ਨੇ ਆਪਣੇ ਮਾਂ-ਬਾਪ ਮਾਰ ਦਿੱਤੇ। ਇੱਦਾਂ ਦੀਆਂ ਬਹੁਤ ਸਟੋਰੀ ਸਾਹਮਣੇ ਆਉਂਦੀਆਂ ਨੇ, ਜਿਹਦੇ ਨਾਲ ਲੱਗਦਾ ਕਿ ਸਮਾਜ ਆ ਜਿਹੜਾ ਨਿੱਘਰਦਾ ਜਾ ਰਿਹਾ। ਤੁਹਾਡਾ ਇਹਨਾਂ ਸੱਚੀਆਂ ਘਟਨਾਵਾਂ ਦੇ ਬਾਰੇ ਕੀ ਸੋਚਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਵੇਂ ਮੈਂ ਪਹਿਲਾਂ ਕਿਹਾ ਸੀ, ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਆਪਾਂ ਮਿਲਾਂ ਕਿਸੇ ਇਦਾਂ ਦੀ ਹੋਰ ਸਟੋਰੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।